Punjabi streets #Punjab channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜੇ ਲੰਬੇ ਅਰਸੇ ਬਾਅਦ ਅੱਜ ਫੇਰ ਇੱਕ ਲੋਕ ਗੀਤ ਤੁਹਾਡੀ ਨਜ਼ਰ ਕਰਨ ਜਾ ਰਹੇ ਹਾਂ। ਕਾਫੀ ਦੇਰ ਤੋਂ ਸਾਡੇ ਦਰਸ਼ਕ ਜਿਹੜੇ ਸੀਗੇ, ਉਹ ਪੰਜਾਬੀ ਲੋਕ ਗੀਤਾਂ ਦੀ ਇੰਤਜ਼ਾਰ ਦੇ ਵਿੱਚ ਰਹਿੰਦੇ ਨੇ, ਕਿਉਂਕਿ ਜਿਹੜੇ ਵੀ ਸਾਡੇ ਚੈਨਲ ਦੇ ਵਿਊਅਰਸ ਨੇ, ਉਹ ਸਾਡੀਆਂ ਮੇਰੀਆਂ ਸਾਰੀਆਂ ਹੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ। ਉਮੀਦ ਕਰਦੀ ਹਾਂ ਕਿ ਅੱਜ ਦਾ ਲੋਕ ਗੀਤ ਵੀ ਤੁਹਾਨੂੰ ਪਸੰਦ ਆਏਗਾ। ਅੱਜ ਫੇਰ ਮੈਂ ਆਪਣੀ ਹੀ ਸਟੂਡੈਂਟ ਸਿਮਰਨ ਦੇ ਨਾਲ ਇੱਕ ਲੋਕ ਗੀਤ ਤੁਹਾਡੀ ਨਜ਼ਰ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਨੂੰ ਭਰਵਾਂ ਹੁੰਗਾਰਾ ਦਿਓਗੇ। ਬਹੁਤਾ ਸਮਾਂ ਨਾ ਲੈਂਦੇ ਹੋਏ, ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਪੰਜਾਬੀ ਲੋਕ ਗੀਤ।
ਵਿੱਚ ਸਈਆਂ ਦੇ ਬਹਿ ਕੇ ਨੀ ਮੈਂ ਛੋਪਾ ਪਾਇਆ, ਨੀ ਮੈਂ ਛੋਪਾ ਪਾਇਆ। ਇੱਕ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਪਹਿਲੜੀ ਪੂਣੀ ਨੀ ਉਹਦਾ ਦੂਜਾ ਗੇੜਾ, ਨੀ ਉਹਦਾ ਦੂਜਾ ਗੇੜਾ। ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਭੈਣੇ ਸੱਚ ਦੱਸਾਂ ਨੀ ਨਾ ਕੁਫਰ ਤੋਲਾਂ, ਨੀ ਨਾ ਕੁਫਰ ਤੋਲਾਂ। ਤੈਨੂੰ ਦੱਸੂੰਗੀ ਕਰਕੇ ਨੀ ਮੈਂ ਵੱਡਾ ਜੇਰਾ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਨੀ ਉਹਦਾ ਤੀਜਾ ਗੇੜਾ। ਮੈਨੂੰ ਪੁੱਛਦੀ ਐ ਭਾਬੋ ਨੀ ਕੀ ਲੱਗਦਾ ਤੇਰਾ। ਭਾਬੋ ਸੱਚ ਦੱਸਾਂ ਨੀ ਨਾ ਕੁਫਰ ਤੋਲਾਂ, ਨੀ ਨਾ ਝੂਠ ਬੋਲਾਂ। ਫਿਰਦਾ ਮੂਰਖ ਗਲੀਏ ਨੀ ਕੋਈ ਪਾਉਂਦਾ ਫੇਰਾ। ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਨੀ ਉਹਦਾ ਚੌਥਾ ਗੇੜਾ। ਮੈਨੂੰ ਪੁੱਛਦੀ ਮੇਰੀ ਭੂਆ ਨੀ ਕੀ ਲੱਗਦਾ ਤੇਰਾ।
ਭੂਆ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਬੋਲਾਂ, ਮੇਰੇ ਵੀਰੇ ਦਾ ਸਾਲਾ ਨੀ ਲੱਗਦਾ ਵੀਰ ਮੇਰਾ। ਮੇਰੀ ਚੌਥੀ ਪੂਣੀ ਨੀ ਉਹਦਾ ਪੰਜਵਾਂ ਗੇੜਾ, ਨੀ ਉਹਦਾ ਪੰਜਵਾਂ ਗੇੜਾ। ਮੈਨੂੰ ਅਮੜੀ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਕਿ ਤੈਨੂੰ ਝੂਠ ਦੱਸਾਂ, ਨੀ ਗੱਲ 16 ਆਨੇ। ਮੇਰੇ ਬਾਬਲ ਸਹੇੜਿਆ ਜਵਾਈ ਤੇਰਾ। ਸੱਚ ਦੱਸੀਂ ਨੀ ਨਾ ਝੂਠ ਬੋਲੀਂ, ਨੀ ਨਾ ਕੁਫਰ ਤੋਲੀਂ, ਤੈਨੂੰ ਕਿੱਥੇ ਤਾਂ ਮਿਲਿਆ ਨੀ ਜਵਾਈ ਮੇਰਾ। ਏ ਸੱਚ ਬੋਲਾਂ ਨੀ ਨਾ ਕੁਫਰ ਤੋਲਾਂ, ਨੀ ਨਾ ਝੂਠ ਬੋਲਾਂ, ਮੈਨੂੰ ਖੂਹੇ ਤੇ ਮਿਲਿਆ ਨੀ ਜਵਾਈ ਤੇਰਾ। ਮਾਏ ਨਿੱਕੀ ਵਿਆਹੀ ਨੀ ਹੁਣ ਮੁਟਿਆਰ ਹੋਈ, ਨੀ ਹੁਣ ਮੁਟਿਆਰ ਹੋਈ। ਕਰ ਅੱਥਰੀ ਜਵਾਨੀ ਦਾ ਖਿਆਲ ਮੇਰਾ। ਮਾਏ ਦੇ ਮੁਕਲਾਵਾ ਮੇਰੀ ਕਰ ਤਿਆਰੀ, ਨੀ ਮੇਰੀ ਕਰ ਦੇ ਤਿਆਰੀ। ਢੋਲੇ ਬਿਨਾਂ ਨਾ ਲੱਗਦਾ ਨੀ ਦਿਲ ਮੇਰਾ।
ਧੰਨਵਾਦ ਜੀ।